ਸ਼ੁਰੂਆਤ ਤਾਂ ਇਦਾਂ ਜੀ, ਮੈਂ ਪਹਿਲਾਂ ਬਾਹਰ ਸੀਗਾ ਦੁਬਈ ਦੇ ਵਿੱਚ ਤੇ ਉੱਥੋਂ ਆ ਕੇ ਸੋਚਿਆ ਸੀ ਕੋਈ ਵੱਖਰਾ ਕੰਮ ਕਰਾਂਗੇ।
ਹੂੰ ਹੂੰ
ਤੇ ਜੀਰੀ ਨਹੀਂ ਮੈਂ ਕਦੇ ਲਾਈ, ਨਾ ਮੈਂ ਕਣਕ ਬੀਜਦਾ ਜੀ।
ਕਦੇ।
ਕਣਕ ਵੀ ਆਪਦੇ ਖਾਣ ਜੋਗੀ ਮੁੱਲ ਲੈ ਲਈਦੀ ਆ, ਲੇਕਿਨ ਆਪਾਂ ਫਰੂਟ ਬੰਨੀ ਹੋ ਗਏ। Dragon Fruit ਹੈਗਾ, ਕਿੰਨੂ ਮਸੰਮੀ ਹੈਗਾ ਲਾਇਆ ਹੋਇਆ, ਅਮਰੂਦ ਵੀ ਲਾਇਆ, ਸੰਤਰਾ ਵੀ ਲਾਇਆ, ਸਾਰੇ ਫਰੂਟ ਲਾਏ ਹੋਏ ਨੇ।
ਹੂੰ ਹੂੰ
ਵੀਡੀਓ ਦੇਖ ਕੇ ਹੀ ਸਾਡਾ ਦੋਸਤ ਸੀਗਾ ਮੁੰਡਾ, ਉਹ ਵੀ ਮੇਰੇ ਨਾਲ ਸੀਗਾ ਦੁਬਈ 'ਚ, ਉਹਨੇ ਥੋੜ੍ਹਾ ਜਿਹਾ ਸਲਾਹ ਦਿੱਤੀ ਵੀ ਇਹ ਕੰਮ ਕਰੋ ਤੁਸੀਂ ਜੇ ਪਿੰਡ ਹੀ ਰਹਿਣਾ। ਵੱਡੀ ਗੱਲ ਆ ਵੀ ਕੰਮ ਤਾਂ ਕਿਤੇ ਵੀ ਆ ਇਨਸਾਨ ਨੂੰ ਕਰਨਾ ਹੀ ਪੈਣਾ। ਇੱਥੇ ਵੀ ਆਪਦੀ ਮਿਹਨਤ ਕਰਦੇ ਆ, ਉੱਥੇ ਆਪਾਂ ਨੌਕਰ ਬਣ ਕੇ ਜਾਂਦੇ ਆ, ਇੱਥੇ ਖੁਦ ਮਾਲਕ ਆ, ਚਾਹੇ ਥੋੜ੍ਹੀ ਆ ਚਾਹੇ ਜ਼ਿਆਦਾ ਆਪਣੇ ਕੋਲੇ,
ਹੂੰ
ਜ਼ਿਆਦਾ ਆਪਣੇ ਕੋਲੇ।
ਹੂੰ ਅੱਛਾ ਮਨਜੀਤ ਜੀ, ਸੋਲਾਂ ਸੌ ਬੂਟਾ ਲੱਗਿਆ ਹੈ, ਸੱਚ ਹੈ ਜੀ ਗੱਲ?
ਹਾਂਜੀ, ਡਰੈਗਨ ਦਾ ਬੂਟਾ ਸੋਲਾਂ ਸੌ ਆ ਜੀ।
ਹੂੰ
ਪਾਲਣ ਪੋਸ਼ਣ ਤਾਂ ਹੈਗਾ ਜੀ ਬਹੁਤ ਔਖਾ, ਇਹਦੇ ਤੇ ਮਿਹਨਤ ਬਹੁਤ ਜ਼ਿਆਦਾ ਆ।
ਹੂੰ
ਇਹਦਾ ਤੁਹਾਨੂੰ ਵਿੱਚ ਹੀ ਰਹਿਣਾ ਪੈਂਦਾ ਇਹਦੇ ਸਾਂਭ ਸੰਭਾਲ ਵਾਸਤੇ।
ਹੂੰ ਹੂੰ
ਜੇ ਆਪਾਂ ਕਹੀਏ ਜ਼ਿਆਦਾ ਗਰਮੀ ਵੀ ਮਾੜੀ ਆ ਇਹਨੂੰ ਔਰ ਜ਼ਿਆਦਾ ਠੰਡ ਵੀ ਮਾੜੀ ਆ।
ਹੂੰ ਹੂੰ ਹੂੰ
ਜਿਵੇਂ ਕੋਰਾ ਪੈਣ ਲੱਗ ਜਾਂਦਾ, ਉੱਥੇ ਜਾ ਕੇ ਵੀ ਬੂਟੇ ਖਰਾਬ ਹੋਣ ਲੱਗ ਜਾਂਦੇ ਆ।
ਹੂੰ
ਉਹ ਟਾਈਮ ਤੇ ਨਹੀਂ ਸੰਭਾਲਾਂਗੇ ਤਾਂ ਬੂਟਾ ਸਾਰਾ ਖਤਮ ਹੋ ਜਾਊਗਾ।
ਪੰਜਾਬ ਦੇ ਕਿਸਾਨ ਰਵਾਇਤੀ ਫਸਲਾਂ ਨੂੰ ਛੱਡ ਕੇ ਕਿਤੇ ਨਾ ਕਿਤੇ ਦੂਜੀਆਂ ਕਹਿ ਲਈਏ ਫਸਲਾਂ ਦੇ ਵੱਲ ਮੋੜਾ ਪਾਉਣ ਲੱਗੇ ਨੇ। ਦੱਸ ਦਈਏ ਕਿ ਮੇਰੇ ਪਿੱਛੇ ਤਕਰੀਬਨ Dragon Fruit ਦਾ ਜਿਹੜਾ ਸੋਲਾਂ ਸੌ ਦੇ ਕਰੀਬ ਬੂਟਾ ਲੱਗਿਆ ਹੋਇਆ ਹੈ। ਫਿਲਹਾਲ ਕਿਸਾਨ ਵੀ ਸਾਡੇ ਨਾਲ ਮੌਜੂਦ ਹੈ, ਮਨਜੀਤ ਸਿੰਘ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਮਨ ਦੇ ਵਿੱਚ ਕਿਵੇਂ ਆਇਆ ਕਿ ਰਵਾਇਤੀ ਫਸਲਾਂ ਨੂੰ ਛੱਡ ਕੇ ਇੱਧਰ ਫਲਦਾਰ ਬੂਟਿਆਂ ਦੇ ਵੱਲ ਆਉਣਾ ਪੈ ਗਿਆ। ਮਨਜੀਤ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ।
ਤੇ ਮਨਜੀਤ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਕਿੱਥੋਂ ਹੁੰਦੀ ਹੈ? Dragon Fruit ਜਿਹੜਾ ਲਗਾਇਆ ਤੁਸੀਂ, ਕਿੱਥੋਂ ਸ਼ੁਰੂਆਤ ਹੁੰਦੀ ਹੈ ਇਸ ਦੀ?
ਸ਼ੁਰੂਆਤ ਤਾਂ ਇਦਾਂ ਜੀ, ਮੈਂ ਪਹਿਲਾਂ ਬਾਹਰ ਸੀਗਾ ਦੁਬਈ ਦੇ ਵਿੱਚ ਤੇ ਉੱਥੋਂ ਆ ਕੇ ਸੋਚਿਆ ਸੀ ਕੋਈ ਵੱਖਰਾ ਕੰਮ ਕਰਾਂਗੇ।
ਹੂੰ ਹੂੰ
ਤੇ ਜੀਰੀ ਨਹੀਂ ਮੈਂ ਕਦੇ ਲਾਈ, ਨਾ ਮੈਂ ਕਣਕ ਬੀਜਦਾ ਜੀ।
ਕਦੇ ਲਾਈ ਨਹੀਂ ਜੀਰੀ ਝੋਨਾ?
ਜੀਰੀ ਬਿਲਕੁਲ ਨਹੀਂ ਲਾਈ ਮੈਂ, ਮੇਰੇ ਖੱਤੇ ਜੀਰੀ ਨਹੀਂ ਲੱਗੀ ਅੱਜ ਤੱਕ ਜਦੋਂ ਦਾ ਮੈਂ ਖੇਤੀ ਕਰਨ ਲੱਗਿਆ।
ਹੂੰ ਹੂੰ
ਤੇ ਕਣਕ ਵੀ ਆਪਦੇ ਖਾਣ ਜੋਗੀ ਮੁੱਲ ਲੈ ਲਈਦੀ ਆ, ਲੇਕਿਨ ਆਪਾਂ ਫਰੂਟ ਬੰਨੀ ਹੋ ਗਏ।
ਹੂੰ
Dragon Fruit ਹੈਗਾ, ਕਿੰਨੂ ਮਸੰਮੀ ਹੈਗਾ ਲਾਇਆ ਹੋਇਆ, ਅਮਰੂਦ ਵੀ ਲਾਇਆ, ਸੰਤਰਾ ਵੀ ਲਾਇਆ, ਸਾਰੇ ਫਰੂਟ ਲਾਏ ਹੋਏ ਨੇ।
ਹੂੰ ਹੂੰ ਪਹਿਲਾਂ ਬਾਹਰ ਕਿਤੇ ਦੇਖਿਆ ਸੀ ਜਾਂ ਮਨ ਦੇ ਵਿੱਚ ਪਹਿਲਾਂ ਤੋਂ ਹੀ ਧਾਰਿਆ ਸੀ?
ਤੇ ਨਹੀਂ ਦੇਖਿਆ ਨਹੀਂ ਸੀ ਜੀ, ਵੀਡੀਓ ਦੇਖ ਕੇ ਹੀ ਸਾਡਾ ਦੋਸਤ ਸੀਗਾ ਮੁੰਡਾ, ਉਹ ਵੀ ਮੇਰੇ ਨਾਲ ਸੀਗਾ ਦੁਬਈ 'ਚ, ਉਹਨੇ ਥੋੜ੍ਹਾ ਜਿਹਾ ਸਲਾਹ ਦਿੱਤੀ ਵੀ ਇਹ ਕੰਮ ਕਰੋ ਤੁਸੀਂ ਜੇ ਪਿੰਡ ਹੀ ਰਹਿਣਾ।
ਹੂੰ
ਫਿਰ ਮੈਂ ਸੋਚਿਆ ਵੀ ਬਾਹਰ ਜਾਣਾ ਨਹੀਂ ਹੈਗਾ, ਇੱਥੇ ਰਹਿ ਕੇ ਹੀ ਕੰਮ ਕਰਾਂਗੇ।
ਮਤਲਬ ਲੋਕ ਤਾਂ ਪੰਜਾਬ ਦੇ ਵਿੱਚੋਂ ਖਾਸ ਕਰ ਨੌਜਵਾਨ ਕਹਿ ਲਈਏ, ਬਜ਼ੁਰਗ, ਹੁਣ ਵਿਦੇਸ਼ਾਂ ਦੀ ਹੋੜ ਲੱਗੀ ਹੋਈ ਹੈ ਵੀ ਵਿਦੇਸ਼ਾਂ ਜਾਣਾ, ਤੁਸੀਂ ਉੱਥੋਂ ਵਾਪਸ ਆ ਗਏ।
ਬਸ ਵਾਪਸ ਆ ਗਏ ਜੀ। ਕਈ ਗੱਲਾਂ ਹੁੰਦੀਆਂ ਨੇ ਇਹ 'ਚ, ਹੁਣ ਸਾਰੀ ਜ਼ਿੰਦਗੀ ਬਾਹਰ ਰਹੀਏ ਤਾਂ ਉਹ ਵੀ ਨਹੀਂ ਵਧੀਆ ਲੱਗਦਾ, ਪਰਿਵਾਰ ਤੋਂ ਵੱਖਰੇ ਰਹਿ ਕੇ।
ਹੂੰ
ਪਰਿਵਾਰ ਵੀ ਜ਼ਰੂਰੀ ਆ ਆਪਾਂ ਨੂੰ।
ਹੂੰ
ਅਤੇ ਬਾਕੀ ਜਿਹੜੀ ਵੱਡੀ ਗੱਲ ਆ ਵੀ ਕੰਮ ਤਾਂ ਕਿਤੇ ਵੀ ਆ ਇਨਸਾਨ ਨੂੰ ਕਰਨਾ ਹੀ ਪੈਣਾ। ਇੱਥੇ ਵੀ ਆਪਦੀ ਮਿਹਨਤ ਕਰਦੇ ਆ, ਉੱਥੇ ਆਪਾਂ ਨੌਕਰ ਬਣ ਕੇ ਜਾਂਦੇ ਹਾਂ, ਇੱਥੇ ਖੁਦ ਮਾਲਕ ਆ, ਚਾਹੇ ਥੋੜ੍ਹੀ ਆ ਚਾਹੇ ਜ਼ਿਆਦਾ ਆਪਣੇ ਕੋਲੇ।
ਹੂੰ ਅੱਛਾ ਮਨਜੀਤ ਜੀ, ਸੋਲਾਂ ਸੌ ਬੂਟਾ ਲੱਗਿਆ ਹੋਇਆ, ਸੱਚ ਹੈ ਜੀ ਗੱਲ?
ਹਾਂਜੀ, ਡਰੈਗਨ ਦਾ ਬੂਟਾ ਸੋਲਾਂ ਸੌ ਆ ਜੀ।
ਹੂੰ ਤੇ ਫਰੂਟ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਇਹਦਾ ਪਾਲਣ ਪੋਸ਼ਣ ਦੱਸੋ ਵੀ ਕਿਵੇਂ ਇਹਨੂੰ ਬੂਟੇ ਨੂੰ ਪਾਲਣਾ ਪੈਂਦਾ, ਮੀਂਹ ਹਨੇਰੀ ਝੱਖੜ ਤੋਂ ਕਿਵੇਂ ਬਚਾਅ ਕਰਨਾ ਪੈਂਦਾ ਫਿਰ ਇਹਦਾ?
ਪਾਲਣ ਪੋਸ਼ਣ ਤਾਂ ਹੈਗਾ ਜੀ ਬਹੁਤ ਔਖਾ, ਇਹਦੇ 'ਤੇ ਮਿਹਨਤ ਬਹੁਤ ਜ਼ਿਆਦਾ ਆ।
ਹੂੰ
ਇਹਦਾ ਤੁਹਾਨੂੰ ਵਿੱਚ ਹੀ ਰਹਿਣਾ ਪੈਂਦਾ ਇਹਦੇ ਸਾਂਭ ਸੰਭਾਲ ਵਾਸਤੇ।
ਹੂੰ ਹੂੰ
ਜੇ ਆਪਾਂ ਕਹੀਏ ਜ਼ਿਆਦਾ ਗਰਮੀ ਵੀ ਮਾੜੀ ਆ ਇਹਨੂੰ ਔਰ ਜ਼ਿਆਦਾ ਠੰਡ ਵੀ ਮਾੜੀ ਆ।
ਹੂੰ ਹੂੰ
ਜਿਵੇਂ ਕੋਰਾ ਪੈਣ ਲੱਗ ਜਾਂਦਾ, ਉੱਥੇ ਜਾ ਕੇ ਵੀ ਬੂਟੇ ਖਰਾਬ ਹੋਣ ਲੱਗ ਜਾਂਦੇ ਆ।
ਹੂੰ
ਉਹ ਟਾਈਮ 'ਤੇ ਨਹੀਂ ਸੰਭਾਲਾਂਗੇ ਤਾਂ ਬੂਟਾ ਸਾਰਾ ਖਤਮ ਹੋ ਜਾਊਗਾ।
ਦਰਮਿਆਨਾ ਜਿਹਾ ਮੌਸਮ ਚਾਹੀਦਾ ਹੈ।
ਦਰਮਿਆਨਾ ਜਿਹਾ ਚਾਹੀਦਾ ਜੀ, ਜ਼ਿਆਦਾ ਗਰਮੀ ਵੀ ਨਹੀਂ ਚਾਹੀਦੀ, ਜ਼ਿਆਦਾ ਠੰਡ ਵੀ ਨਹੀਂ ਚਾਹੀਦੀ।
ਹੂੰ ਅੱਛਾ, ਕਿੰਨੇ ਸਮੇਂ ਦੇ ਵਿੱਚ ਜਿਹੜਾ ਮੈਂ ਦੇਖ ਰਿਹਾ ਕਿ ਸਹਿਯੋਗੀ ਨੂੰ ਵੀ ਕਹੂੰਗਾ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾਓ ਵੀ ਹਲੇ ਜਿਹੜਾ ਫਲ ਲੱਗ ਰਿਹਾ, ਇਸ ਤੋਂ ਪਹਿਲਾਂ ਫਲ ਦੇ ਚੁੱਕਿਆ ਜੀ?
ਹਾਂਜੀ, ਇੱਕ ਫਲ ਤੋੜਿਆ ਇਹਦੇ ਤੋਂ ਹੁਣ।
ਹੂੰ
ਇਹ ਸਟਾਰਟ ਹੋ ਜਾਂਦਾ ਜੀ ਇੱਕ ਤਰੀਕ ਤੋਂ, ਆਪਣੇ ਜੁਲਾਈ ਅਗਸਤ ਤੋਂ ਇੱਕ ਤਰੀਕ ਤੋਂ ਸਟਾਰਟ ਹੋ ਗਿਆ ਸੀਗਾ ਅਤੇ ਅੱਜ ਪੰਦਰਾਂ ਕੁ ਦਿਨ ਹੋ ਗਏ, ਇੱਕ ਵਾਰੀ ਪੂਰਾ ਫਲ ਟੁੱਟ ਗਿਆ, ਇਹ ਦੂਸਰਾ ਲਾਟ ਫਿਰ ਤਿਆਰ ਹੋਊਗਾ।
ਠੀਕ ਹੈ। ਪੰਦਰਾਂ ਦਿਨਾਂ ਦੇ ਵਿੱਚ ਮਤਲਬ ਫਲ ਦੇ ਕੇ ਤੁਸੀਂ ਤੋੜ ਲੈਂਦੇ ਹੋ?
ਹਾਂਜੀ, ਇਹ ਇਹਨੂੰ ਤਕਰੀਬਨ ਅੱਠ ਨੌ ਕੁ ਸ਼ਿਫਟਾਂ 'ਚ ਫਲ ਆਉਂਦਾ ਜੀ।
ਠੀਕ ਹੈ,
ਚਾਰ ਮਹੀਨੇ ਦਾ ਪੀਰੀਅਡ, ਇਹ ਨਵੰਬਰ ਤੱਕ ਚੱਲੂਗਾ।
ਠੀਕ ਹੈ। ਤੇ ਜੇ ਗੱਲ ਕਰੀਏ ਇਸ ਬੂਟੇ ਦੀ, ਬੀਜਿਆ ਕਿਹੜੇ ਮੌਸਮ ਦੇ ਵਿੱਚ ਜਾਂਦਾ ਹੈ
ਇਹ ਮਈ ਜੂਨ ਦੇ ਵਿੱਚ ਜੀ।
ਤੇ ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਜਾਂਦਾ ਹੈ
ਇਹ ਤਿਆਰ ਹੋਣ ਨੂੰ ਜੀ ਇਹਨੂੰ ਤਿੰਨ ਸਾਲ ਲੱਗ ਜਾਂਦੇ ਆ ਇਹ।
ਫਲ ਆਉਣ ਤੱਕ?
ਹਾਂਜੀ, ਫਲ ਆਉਣ ਤੱਕ। ਪਹਿਲਾਂ ਤੁਹਾਨੂੰ ਦੂਜੇ ਸਾਲ ਵੀ ਮਾੜਾ ਮੋਟਾ ਟੇਸਟ ਫਰੂਟ ਦੇ ਦਿੰਦਾ, ਲੇਕਿਨ ਇਸ ਵਾਰੀ ਤੀਜਾ ਸਾਲ ਆ ਇਹਨੂੰ, ਇਸ ਵਾਰੀ ਫਰੂਟ ਥੋੜ੍ਹਾ ਉਮੀਦ ਆ ਕਿ ਜ਼ਿਆਦਾ ਹੋ ਜਾਊਗਾ।
ਹੂੰ ਅੱਛਾ, ਗੱਲ ਕਰੀਏ ਵੀ ਇੱਕ ਬੂਟਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਤੀਸਰੇ ਸਾਲ ਫਲ ਵਧੀਆ ਦੇਣ ਲੱਗ ਜਾਂਦਾ, ਇੱਕ ਬੂਟੇ ਨੂੰ ਹੈ ਜਿਹੜਾ ਕਿੰਨਾ ਫਲ ਤਕਰੀਬਨ ਲੱਗ ਜਾਂਦਾ, ਕਿੰਨੇ ਕਿਲੋ ਲੱਗ ਜਾਂਦਾ?
ਹਾਂਜੀ, ਨਹੀਂ ਜੀ, ਇਹ ਆਪਾਂ ਹਜੇ ਕਹਿ ਨਹੀਂ ਸਕਦੇ, ਆਪਣਾ ਹਜੇ ਸ਼ੁਰੂ ਆ।
ਹੂੰ
ਜਿਹੜੇ ਪੁਰਾਣੇ ਬੰਦੇ ਨੇ ਉਹ ਕਹਿ ਰਹੇ ਨੇ ਵੀ ਤੀਜੇ ਸਾਲ ਤੋਂ ਜੇ ਇੱਕ ਬੂਟਾ ਦੋ ਕਿੱਲੋ ਵੀ ਫਲ ਦੇ ਦਿੰਦਾ ਤਾਂ ਬਹੁਤ ਵਧੀਆ ਗੱਲ ਆ।
ਬਹੁਤ ਹੈ।
ਹਾਂਜੀ।
ਮਾਰਕੀਟ ਦੇ ਵਿੱਚ ਰੇਟ ਤਾਂ ਚਲੋ ਬਹੁਤ ਹੈ, ਉਹ ਸਮੇਂ ਸਿਰ ਵਾਧਾ ਘਟਦਾ ਰਹਿੰਦਾ ਹੋਊ।
ਹਾਂਜੀ, ਉਹ ਸਮੇਂ ਸਿਰ, ਹਾਂਜੀ, ਜਿੱਦਾਂ ਦਾ ਫਰੂਟ ਵੱਧ ਜਾਂਦਾ ਕਈ ਵਾਰੀ ਉਸ ਵੇਲੇ ਰੇਟ ਵੀ ਘਟਾ ਦਈਦਾ, ਬਾਕੀ ਜਦੋਂ ਥੋੜ੍ਹਾ ਜਿਹਾ ਘੱਟ ਤਾਂ ਰੇਟ ਵਧਾਉਣਾ ਵੀ ਪੈਂਦਾ।
ਹੂੰ ਹੂੰ ਮਤਲਬ ਸਮੇਂ ਦੇ ਹਿਸਾਬ ਨਾਲ।
ਸਮੇਂ ਦੇ ਹਿਸਾਬ ਨਾਲ ਚੇਂਜ ਹੁੰਦਾ ਰਹਿੰਦਾ ਜੀ।
ਤੇ ਫਿਰ ਫਰੂਟ ਹੈ ਜਿਹੜਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋਕ ਲੈ ਕੇ ਜਾਂਦੇ ਨੇ ਜਾਂ ਮੰਡੀਆਂ ਦੇ ਵਿੱਚ ਸਪਲਾਈ ਕਰਦੇ ਹੋ?
ਨਹੀਂ ਜੀ, ਅਸੀਂ ਮੰਡੀ 'ਚ ਨਹੀਂ ਲੈ ਕੇ ਗਏ ਅਜੇ ਤੱਕ।
ਹੂੰ
ਸਾਡਾ ਲੋਕਲ ਅਹਿਮਦਗੜ੍ਹ ਦੇ ਨਾਲ ਹੀ ਆ, ਬੈਕ ਸਾਈਡ 'ਤੇ ਅਹਿਮਦਗੜ੍ਹ ਹੀ ਪੈ ਜਾਂਦਾ ਸ਼ਹਿਰ ਸਾਰਾ।
ਜੀ।
ਉੱਥੋਂ ਆ ਕੇ ਇੱਥੋਂ ਵੀ ਲੈ ਜਾਂਦੇ ਨੇ।
ਹੂੰ
ਕਈ ਬੰਦੇ ਹੁੰਦੇ ਆਰਡਰ ਦੇ ਦਿੰਦੇ ਆ ਵੀ ਸਾਨੂੰ ਇੰਨਾ ਇੰਨਾ ਪਹੁੰਚਾ ਦਿਓ, ਉਹਨਾਂ ਦੇ ਘਰੇ ਵੀ ਸਪਲਾਈ ਕਰ ਦਈਦਾ।
ਹੂੰ ਠੀਕ ਹੈ, ਹੋਮ ਡਿਲੀਵਰੀ ਕਰ ਦਿੰਦੇ ਹੋ ਮਤਲਬ?
ਹਾਂਜੀ, ਕਰ ਦਈਦੀ ਆ, ਲੇਕਿਨ ਘੱਟੋ ਘੱਟ ਦਸ ਕਿੱਲੋ ਦੀ।
ਹੂੰ
ਜੇ ਹੁਣ ਕਿੱਲੋ ਦੋ ਕਿੱਲੋ ਬੰਦਾ ਕਹੂਗਾ ਉਹ ਤਾਂ ਨਹੀਂ ਦੇ ਸਕਦੇ ਅਸੀਂ।
ਅੱਛਾ, ਲੋਕ ਜਿਹੜੇ ਰਵਾਇਤੀ ਫਸਲਾਂ ਦੇ ਵੱਲ ਭੱਜਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕਿਉਂਕਿ ਮਿਹਨਤ ਜ਼ਰੂਰ ਲੱਗਦੀ ਹੈ ਪਰ ਉਹਨੂੰ ਫਲ ਵੀ ਜਿਵੇਂ ਕਹਿ ਲਈਏ ਬਹੁਤ ਮਿੱਠਾ ਲੱਗਦਾ ਹੈ।
ਉਹ ਸਹੀ ਗੱਲ ਹੈ ਜੀ, ਪਰ ਜਿਹੜੇ ਰਵਾਇਤੀ ਫਸਲਾਂ ਵਾਲੇ ਨੇ ਉਹ ਇਹ ਕੰਮ ਨਹੀਂ ਕਰ ਸਕਦੇ।
ਹੂੰ
ਇਹਦੀ ਤਾਂ ਬਹੁਤ ਹਾਰਡ ਮਿਹਨਤ ਆ, ਬਹੁਤ ਜ਼ਿਆਦਾ, ਬਹੁਤ ਸਖਤ ਮਿਹਨਤ ਆ ਇਹਦੀ।
ਹੂੰ ਮਤਲਬ ਕਹਿ ਲਈਏ ਚੌਵੀ ਘੰਟੇ ਹੀ ਦੇਣੇ ਪੈਂਦੇ ਆ।
ਬਸ ਚੌਵੀ ਘੰਟੇ ਹੀ ਸਮਝ ਲਓ ਜੀ।
ਹੂੰ
ਜੇ ਆਪਾਂ ਸੌਂ ਵੀ ਗਏ, ਸਵੇਰੇ ਉੱਠਣ ਸਾਰ ਪਹਿਲਾਂ ਐਂ ਸੋਚਣਾ ਵੀ ਯਾਰ ਆਹ ਕੰਮ ਕਰਨੇ ਨੇ ਤਾਂ ਕਰਨੇ ਹੀ ਨੇ ਸਵੇਰ ਨੂੰ।
ਹੂੰ ਅੱਛਾ, ਹੋਰ ਜਿਵੇਂ ਫਰੂਟ ਵਗੈਰਾ ਨੂੰ ਜਿਵੇਂ ਆਪਾਂ ਗੱਲ ਕਰੀਏ, ਪੰਛੀਆਂ ਤੋਂ ਥੋੜ੍ਹਾ ਜਿਹਾ ਬਚਾਅ ਰੱਖਣਾ ਪੈਂਦਾ, ਇਹਨੂੰ ਵੀ ਪੰਛੀ ਆ ਕੇ ਤੋੜਦੇ ਹੋਣਗੇ?
ਨਹੀਂ ਨਹੀਂ ਜੀ, ਇਹਨੂੰ ਪੰਛੀ ਨਹੀਂ ਪੈਂਦਾ ਜੀ ਡਰੈਗਨ ਨੂੰ।
ਹੂੰ ਮਤਲਬ ਇਸ ਗੱਲ ਤੋਂ ਬਚਾਅ ਰਹਿ ਜਾਂਦਾ।
ਹਾਲੇ ਇਹ ਗੱਲ ਤੋਂ ਬਚਾ ਜੀ।
ਹੂੰ
ਅਤੇ ਡੰਗਰ ਵੀ ਛੇਤੀ ਕਰਕੇ ਕੋਈ ਗਾਂ ਆ ਗਈ ਉਹ ਵੀ ਨਹੀਂ ਖਾਂਦੀ ਇਹਨੂੰ।
ਹੂੰ
ਅਤੇ ਕਿਉਂਕਿ ਇਹ 'ਚ ਕੰਡਾ ਬਹੁਤ ਹੁੰਦਾ, ਜੇ ਕੋਈ ਜਾਨਵਰ ਮੂੰਹ ਵੀ ਲਾਉਂਦਾ ਤਾਂ ਉਹ ਦੁਬਾਰਾ ਟੱਚ ਹੀ ਨਹੀਂ ਕਰਦਾ ਉਹਨੂੰ,
ਹੂੰ ਵੀ ਕੰਡੇ ਕਰਕੇ।
ਕੰਡੇ ਕਰਕੇ।
ਅੱਛਾ, ਜੇਕਰ ਗੱਲ ਕਰੀਏ ਇਹਦੇ ਪਾਲਣ ਪੋਸ਼ਣ ਦੀ, ਕਿੰਨਾ ਕੁ ਸਮਾਂ ਜਿਹੜਾ ਇਹਨੂੰ ਪਾਣੀ ਦੇਣਾ ਪੈਂਦਾ ਹੈ, ਕੀ ਕੀ ਇਹਦੇ ਵਿੱਚ ਖਾਦਾਂ ਪਾਉਣੀਆਂ ਪੈਂਦੀਆਂ ਨੇ?
ਖਾਦ ਤਾਂ ਜੀ ਮਿਹਨਤ ਜ਼ਿਆਦਾ ਆ। ਖਾਦ ਤਾਂ ਪਹਿਲਾਂ ਸਟਾਰਟਿੰਗ 'ਚ ਤਾਂ ਪੈਸਾ ਲੱਗਦਾ ਬਹੁਤ ਜ਼ਿਆਦਾ ਇਹਦੇ 'ਤੇ, ਉਸ ਤੋਂ ਬਾਅਦ 'ਚ ਚਲੋ ਮਿਹਨਤ ਤਾਂ ਨਾਲ ਦੀ ਨਾਲ ਦੇਸੀ ਰਿਓ ਪੈਂਦੇ ਨੇ ਇਹ 'ਚ, ਹੋਰ ਕੋਈ ਜ਼ਿਆਦਾ ਕੋਈ ਸਪਰੇਅ ਨਹੀਂ, ਕੁਛ ਨਹੀਂ ਹੈਗਾ।
ਹੂੰ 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 ਹੂੰ
ਲੇਕਿਨ ਮਿਹਨਤ ਬਹੁਤ ਆ। ਮਿਹਨਤ ਤਾਂ ਐਂ ਕਹਿੰਦੀ ਆ ਵੀ ਵਿੱਚ ਹੀ ਬੈਠਾ ਰਹੋ ਇਹਦੇ ਬਸ, ਮਿਹਨਤ ਬਹੁਤ ਕਰਨੀ ਪੈਂਦੀ ਹੈ ਜੀ।
ਹੂੰ ਇੱਕ ਬੂਟੇ ਦੀ ਗੱਲ ਕਰੀਏ ਤਾਂ ਜਦੋਂ ਆਪਾਂ ਨੇ ਬੀਜਣਾ ਸਟਾਰਟਿੰਗ ਦੇ ਵਿੱਚ ਤੇ ਕੀ ਕੋਸਟ ਪੈ ਜਾਂਦੀ ਹੈ ਇੱਕ ਬੂਟੇ ਦੀ?
ਹਾਂਜੀ,
ਤੁਸੀਂ ਤਾਂ ਸੋਲਾਂ ਸੌ ਲਗਾਇਆ ਹੋਇਆ।
ਇਹਦੀ ਜੀ ਕਾਸਟ ਵੈਸੇ ਤਾਂ ਅਲੱਗ-ਅਲੱਗ ਹੁੰਦਾ। ਕਈ ਵਾਰੀ ਜੇ ਆਪਾਂ ਨੂੰ ਬੂਟਾ ਵਧੀਆ ਨਾ ਮਿਲੇ, ਆਪਾਂ ਸਸਤੇ ਦੇ ਮਗਰ ਭੱਜ ਲੈਂਦੇ ਹਾਂ ਕਈ ਵਾਰੀ।
ਹੂੰ ਠੀਕ ਹੈ।
ਜੇ ਉਹ ਨਹੀਂ ਚੰਗਾ ਮਿਲਦਾ ਆਪਾਂ ਨੂੰ ਤਿੰਨ ਸਾਲ ਬਾਅਦ ਉਹਦਾ ਉਹਦਾ ਰਿਜ਼ਲਟ ਮਿਲਣਾ ਜੀ, ਉਹ ਆਪਣੇ ਤਿੰਨ ਸਾਲ ਵੇਸਟ ਹੋ ਜਾਣੇ ਜੇ ਫਰੂਟ ਨਹੀਂ ਹੈਗਾ ਸਹੀ।
ਠੀਕ ਹੈ।
ਜੇ ਆਪਾਂ ਪਹਿਲਾਂ ਹੀ ਬੂਟਾ ਥੋੜ੍ਹਾ ਜਿਹਾ ਮਹਿੰਗਾ ਲੈ ਲਾਂਗੇ ਤਾਂ ਉਹ ਵਧੀਆ ਗੱਲ ਹੁੰਦੀ ਆ।
ਹੂੰ ਫਿਰ ਵੀ ਕਿੰਨੀ ਕੁ ਕੀਮਤ ਦਾ ਬੂਟਾ ਲੱਗ ਜਾਂਦਾ?
ਇਹਦਾ ਬੂਟਾ ਜੀ ਸਾਨੂੰ ਅੱਸੀ ਕੁ ਰੁਪਏ ਦਾ ਇੱਕ ਬੂਟਾ ਪਿਆ ਸੀਗਾ।
ਸਿੰਗਲ?
ਹਾਂਜੀ।
ਠੀਕ ਹੈ। ਤੇ ਮਤਲਬ ਤਿੰਨ ਸਾਲ ਦੇ ਪੀਰੀਅਡ ਦੇ ਵਿੱਚ ਇੱਕ ਕਹਿ ਲਈਏ ਖੁਸ਼ਹਾਲ ਕਿਸਾਨ ਦੇ ਤੌਰ ਤੇ ਬੰਦਾ ਉੱਭਰ ਕੇ ਅੱਗੇ ਆ ਜਾਂਦਾ ਹੈ।
ਹਾਂਜੀ, ਤਿੰਨ ਸਾਲ ਬਾਅਦ ਤੁਹਾਨੂੰ ਮਿਹਨਤ ਦਾ ਫਲ ਮਿਲਣ ਲੱਗ ਜਾਂਦਾ।
ਹੂੰ ਤੇ ਅ, ਕੁਝ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ, ਕਿਉਂਕਿ ਲੋਕ ਨੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਜ਼ਿਆਦਾ ਤੋਂ ਜ਼ਿਆਦਾ, ਅ, ਖੇਤੀਬਾੜੀ ਨੂੰ ਛੱਡ ਕੇ ਉੱਥੇ ਕਹਿ ਲਈਏ ਗੁਲਾਮੀ ਕਰਨ ਜਾਂਦੇ ਨੇ, ਤੇ ਉਹਨਾਂ ਨੌਜਵਾਨਾਂ ਨੂੰ ਤੇ ਜਿਹੜੇ ਲੋਕ ਅ, ਵਿਦੇਸ਼ਾਂ 'ਚ ਜਾਣ 'ਚ ਹੋੜ 'ਚ ਨੇ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅੰਤ ਦੇ ਵਿੱਚ?
ਹਾਂਜੀ। ਹਾਂਜੀ ਹਾਂ। ਉਹਨਾਂ ਤੋਂ ਇਹੀ ਸੁਨੇਹਾ ਜੀ, ਕਿਸੇ ਦੇ ਨੌਕਰ ਬਣਨ ਨਾਲੋਂ ਆਪਦੇ ਘਰੇ ਕਰ ਲਓ, ਥੋੜ੍ਹਾ ਕਰ ਲਓ, ਆਪਦੇ ਪਰਿਵਾਰ ਦੇ ਵਿੱਚ ਮਾਂ ਪਿਓ ਦੀ ਸੇਵਾ ਕਰ ਲਓ, ਬਹੁਤ ਵਧੀਆ ਗੱਲ ਆ।
ਹੂੰ। ਹੂੰ।
ਬਾਕੀ ਜਿਹੜਾ ਪਰਿਵਾਰ ਦੇ ਵਿੱਚ ਰਹਿੰਦਾ ਉਹ ਸੁਖੀ ਰਹੂਗਾ, ਕਿਉਂਕਿ ਤੁਸੀਂ ਪਰਦੇਸ ਚਲੇ ਜਾਂਦੇ ਹੋ, ਮਾਂ ਪਿਓ ਤੁਹਾਡੇ ਇੱਥੇ ਤੜਫਦੇ ਨੇ, ਤੁਸੀਂ ਉੱਥੇ ਤੜਫਦੇ ਹੋ, ਕੋਈ ਵੀ ਦੁੱਖ ਸਾਂਝਾ ਨਹੀਂ ਹੁੰਦਾ ਤੁਹਾਡਾ।
ਹੂੰ। ਹੂੰ।
ਜਿਹੜਾ ਪਰਿਵਾਰ 'ਚ ਰਹਿ ਕੇ ਆਪਾਂ ਇੱਕ ਦੂਜੇ ਦਾ ਦੁੱਖ ਵ- ਵੰਡਾਉਂਦੇ ਆ, ਉਹ ਬਹੁਤ ਵੱਡੀ ਗੱਲ ਹੈ ਜੀ।
ਹੂੰ। ਹੂੰ।
ਪੈਸਾ ਮਾਇਨੇ ਨਹੀਂ ਰੱਖਦਾ ਇਹਨੂੰ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਅ, ਮਨਜੀਤ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਅ, ਵਿਦੇਸ਼ਾਂ ਦੇ ਵੱਲ ਰੁਖ ਕਰਨ ਦੇ ਨਾਲੋਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਤਰੱਕੀ ਕਰੋ, ਕਿਉਂਕਿ ਅ, ਆਪਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਦੀ ਗੁਲਾਮੀ ਕਰਦੇ ਹਾਂ, ਇੱਥੇ ਆਪਾਂ ਖੁਦ ਮਾਲਕਾਂ ਤੇ ਚੰਗੀ ਕਮਾਈ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਉਹ ਚੰਗੀ ਤਰ੍ਹਾਂ ਕਰ ਸਕਦੇ ਹਾਂ।
ਓਕੇ ਜੀ।
ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।